ਕਿਸਾਨ ਕਹਿੰਦੇ ਨੇ ਕਿ ਸਾਡੀ ਕੋਈ ਵੀ ਗੱਲ ਨਹੀਂ ਸੁਣਦਾ, ਅਸੀਂ ਸਵਾਲ ਪੁੱਛਣੇ ਆ, ਸਾਨੂੰ ਜਵਾਬ ਨਹੀਂ ਮਿਲਦਾ। ਕੇਂਦਰੀ ਮੰਤਰੀਆਂ ਦਾ ਕਹਿਣਾ ਹੈ ਕਿ ਅਸੀਂ ਤਾਂ ਹਮੇਸ਼ਾ ਤਿਆਰ ਹਾਂ, ਹੁਣ ਵੀ ਕਿਸਾਨਾਂ ਲਈ ਗੱਲਬਾਤ ਲਈ ਅਸੀਂ ਦਰਵਾਜ਼ੇ ਖੋਲ੍ਹ ਕੇ ਬੈਠੇ ਹਾਂ। Piyush Goyal ਹੋਰੀ ਕਹਿੰਦੇ ਨੇ,
ਸਭ ਤੋਂ ਜ਼ਿਆਦਾ ਜੋ ਡਾਟੇ ਤੇ ਜਿਹਦਾ ਜਵਾਬ ਨਹੀਂ ਸੀ ਹੁੰਦਾ ਮੰਤਰੀਆਂ ਕੋਲੇ, ਉਹ ਸਿਰਫ ਤੇ ਸਿਰਫ ਬਲਵੀਰ ਸਿੰਘ ਰਾਜੇਵਾਲ ਨੇ, ਜਿਨ੍ਹਾਂ ਦਾ ਬਹੁਤ ਸਟੱਡੀ ਹੈ। ਉਹਨਾਂ ਨੇ ਇੱਥੇ ਸਰਬ ਪਾਰਟੀ ਮੀਟਿੰਗ ਸੱਦੀ, ਜਿਹੜਾ ਸੱਦਣਾ ਸਰਕਾਰ ਦਾ ਕੰਮ ਹੁੰਦਾ ਹੈ ਕਿ ਭਾਈ ਆਹ ਕਾਨੂੰਨ ਲੈ ਕੇ ਆ ਰਹੇ ਨੇ ਤੁਹਾਡੇ ਤੇ ਥੋਪਣ ਵਾਸਤੇ, ਬਚ ਜੋ।
ਕਿਸਾਨ ਕਹਿੰਦੇ ਨੇ ਕਿ ਸਾਡੀ ਕੋਈ ਵੀ ਗੱਲ ਨਹੀਂ ਸੁਣਦਾ, ਅਸੀਂ ਸਵਾਲ ਪੁੱਛਣੇ ਆ, ਸਾਨੂੰ ਜਵਾਬ ਨਹੀਂ ਮਿਲਦਾ। ਤੇ ਦੂਜੇ ਪਾਸੇ ਕੇਂਦਰੀ ਮੰਤਰੀਆਂ ਦਾ ਕਹਿਣਾ ਹੈ ਕਿ ਅਸੀਂ ਤਾਂ ਹਮੇਸ਼ਾ ਤਿਆਰ ਹਾਂ, ਹੁਣ ਵੀ ਕਿਸਾਨਾਂ ਲਈ ਗੱਲਬਾਤ ਲਈ ਅਸੀਂ ਦਰਵਾਜ਼ੇ ਖੋਲ੍ਹ ਕੇ ਬੈਠੇ ਹਾਂ। Piyush Goyal ਹੋਰੀ ਕਹਿੰਦੇ ਨੇ, ਪਰ ਇਹਦੇ ਵਿੱਚ ਪੇਚ ਕਿੱਥੇ ਅੜਿਆ ਹੋਇਆ ਹੈ ਵੀ ਕੀ ਕਿਸਾਨ ਜਾਣਾ ਨਹੀਂ ਚਾਹੁੰਦੇ ਜਾਂ ਉਹ ਬੁਲਾਉਣਾ ਨਹੀਂ ਚਾਹੁੰਦੇ ਤੇ ਬਾਹਰੋਂ-ਬਾਹਰ ਬਿਆਨ ਜ਼ਰੂਰ ਦੇਈ ਜਾਂਦੇ ਨੇ। ਵੈਸੇ ਜੇ ਇੱਕ ਵਾਰ ਇਹ ਹੋ ਜਾਵੇ ਢਿੱਲੋਂ ਸਾਹਿਬ ਕਿ ਜਿਵੇਂ ਹੁਣ ਅਮਿਤ ਸ਼ਾਹ ਹੋਰੀ ਆ ਰਹੇ ਨੇ ਜਾਂ ਕੋਈ ਵੱਡਾ ਲੀਡਰ ਆਉਂਦਾ ਹੈ, ਕਿਸਾਨ ਕਹਿੰਦੇ ਨੇ ਪ੍ਰਸ਼ਾਸਨ ਨੂੰ ਵੀ ਸਾਨੂੰ ਮਿਲਵਾ ਦਿਓ, ਤਾਂ ਦੋ ਕਿਸਾਨ ਜਾਂ ਚਾਰ ਕਿਸਾਨ ਉਹਨਾਂ ਨੂੰ ਮਿਲਵਾ ਦਿੱਤੇ ਜਾਣ ਤਾਂ ਥੋੜ੍ਹਾ ਜਿਹਾ ਮਾਹੌਲ ਸ਼ਾਂਤ ਹੋ ਸਕਦਾ ਹੈ, ਕਿਉਂਕਿ ਉਹ ਆਪਣੇ ਸਵਾਲ ਪੁੱਛ ਲੈਣਗੇ, ਜਵਾਬ ਨਹੀਂ ਦਿੰਦੇ ਉਹ ਵੱਖਰੀ ਗੱਲ ਹੈ, ਪਰ ਇੱਕ ਵਾਰ ਪਹੁੰਚ ਕਰ ਲੈਣਗੇ। ਇੱਕ ਸ਼ਰਤ ਰੱਖ ਦਿੱਤੀ ਜਾਵੇ ਕਿ ਤੁਹਾਡਾ ਹੋਰ ਕੋਈ ਨੁਮਾਇੰਦਾ ਨਹੀਂ ਆਵੇਗਾ, ਸਿਰਫ ਦੋ ਜਾਂ ਚਾਰ ਬੰਦੇ ਹੀ ਆਓਗੇ।
ਸਭ ਤੋਂ ਵੱਡੀ ਗੱਲ ਹੈਗੀ ਹੈ ਜਿਹੜਾ ਇਹ ਖੁੰਬਾਂ ਵਾਂਗੂ ਉੱਠੇ ਵੇ ਹੈ,
ਹੂੰ
ਜਿਹੜੇ ਲੱਖੋਵਾਲ ਸਾਹਿਬ ਹੋ ਰਹੀਆਂ, ਉਹ ਤਾਂ Sanyukt Kisan Morcha ਉਹਦੇ ਹਿੱਸੇਦਾਰ ਨੇ, ਉਹਦੇ ਵਿੱਚ ਵੀ ਅੱਗੇ ਉਗਰਾਹਾਂ ਸਾਹਿਬ ਦੀ ਰੈਲੀ ਵੱਖਰੀ ਹੈ, ਜਗਰਾਉਂ ਦੇ ਵਿੱਚ ਇਹਨਾਂ ਨੇ ਕੀਤੀ ਸੀ।
ਹੂੰ ਹੂੰ
ਕਈ ਥਾਵਾਂ ਦੇ ਉੱਤੇ ਜਿਹੜਾ Sanyukt Kisan Morcha, ਲੱਖੋਵਾਲ, ਰਾਜੇਵਾਲ, ਉਗਰਾਹਾਂ ਸਾਹਿਬ, ਡਾਕਟਰ ਦਰਸ਼ਨਪਾਲ, ਇਹ ਸਾਰੇ ਇਕੱਠੇ ਨੇ, ਤੇ ਜਿਹੜੇ ਆ ਸ਼ੰਭੂ ਬਾਰਡਰ ਤੇ ਬੈਠੇ ਆ, ਇਹ ਇਹਨਾਂ ਨਾਲੋਂ ਵੱਖਰੇ ਨੇ।
ਹੂੰ ਡੱਲੇਵਾਲ ਤੇ ਪੰਧੇਰ।
ਹਾਂ, ਇਹਦਾ ਪਹਿਲਾਂ ਗਰੰਟੀ ਤਾਂ ਕਰੋ ਕਿ ਜੇ ਇਹਨਾਂ ਨਾਲ ਕੋਈ ਗੱਲ ਕਰਨਗੇ ਤਾਂ ਕੋਈ ਮੰਨੂਗਾ? ਸਾਰੇ ਮੰਨਣਗੇ। ਪਹਿਲਾਂ ਸਾਂਝੇ ਤੌਰ ਦੇ ਉੱਤੇ ਸਾਰੇ ਦੱਸਣ ਕਿ ਕੌਣ ਬੰਦਾ ਗੱਲ ਕਰੂਗਾ, ਜੇ ਗੱਲ ਕਰਨਗੇ ਤਾਂ ਕੀ ਉਹਦੀ ਗੱਲ ਮੰਨੀ ਜਾਊਗੀ?
ਅੱਛਾ, ਇਹ ਵੀ ਹੈ ਰੌਲਾ। ਅੱਛਾ, ਹੁਣ ਰੌਲਾ ਇਹ ਹੈ ਢਿੱਲੋਂ ਸਾਹਿਬ ਕਿ ਮਤਲਬ ਜੇ ਮੰਨ ਲਓ 32 ਜਾਂ 35 ਜਥੇਬੰਦੀਆਂ ਨੇ, ਹਰ ਜਥੇਬੰਦੀ ਚਾਹੁੰਦੀ ਹੈ ਕਿ ਸਾਡਾ ਇੱਕ ਨੁਮਾਇੰਦਾ ਮੀਟਿੰਗ ਦੇ ਵਿੱਚ ਜਾਵੇ। 32 35 ਬੰਦਿਆਂ ਨੂੰ ਮਿਲਣਾ, ਉਹਨਾਂ ਦੀ ਗੱਲ ਸੁਣਨਾ, ਫਿਰ ਕਿਸੇ ਲਈ ਵੀ ਇੰਨਾ ਸਮਾਂ ਹੁੰਦਾ ਹੀ ਨਹੀਂ ਹੈਗਾ, ਕਿਉਂਕਿ ਸਭ ਦੇ ਆਪਣੇ ਆਪਣੇ ਵਿਚਾਰ ਹੁੰਦੇ ਨੇ। ਜੇ ਕਿਸੇ ਨੇ ਕਹਿ ਤਾ ਉਹਨੇ ਕਹਿਣਾ ਯਾਰ ਮੈਨੂੰ ਤਾਂ ਉੱਥੇ ਲਿਜਾ ਕੇ ਪੁੱਛਿਆ ਹੀ ਨਹੀਂ।
ਦੋਨੇ ਧਿਰਾਂ ਦੀ ਮਿਲਾ ਕੇ 60 ਤੋਂ ਵੱਧ ਨੇ,
ਹੂੰ
ਹਰ ਵਾਰ ਵੱਧ ਜਾਂਦੇ ਨੇ, ਤੇ ਫਿਰ ਗੱਲ ਕਿਹਦੇ ਨਾਲ ਕੀਤੀ ਜਾਵੇ?
ਹੂੰ
ਜਾਂ ਇਹ ਸਾਰੇ ਰਲ ਕੇ ਕੋਈ 11 ਮੈਂਬਰੀ ਇੱਕ ਕਮੇਟੀ ਬਣਾ ਲੈਣ ਕਿ ਲਓ ਜੀ ਆ 11 ਮੈਂਬਰ ਆ, ਇਹ ਜੋ ਗੱਲ ਕਰੇ ਆਉਣਗੇ।
ਹੂੰ
ਇੱਕ ਹੋਰ ਦੱਸਾਂ ਮੈਂ ਤੁਹਾਨੂੰ, ਜਿੰਨੀਆਂ ਸਰਕਾਰ ਦੇ ਨਾਲ ਮੀਟਿੰਗਾਂ ਹੋਈਆਂ, ਇਹਨਾਂ ਚੋਂ 95% ਤਾਂ ਮੂਕ ਦਰਸ਼ਕ ਬਣ ਕੇ ਬਹਿੰਦੇ ਸੀ।
ਹੂੰ
ਗੱਲਬਾਤ ਕਰਨ ਲਈ ਕਿੰਨੇ ਕੁ ਸੀ? ਕੇਂਦਰ ਬਿੰਦੂ ਸੀਗੇ ਸਰਦਾਰ ਬਲਵੀਰ ਸਿੰਘ ਰਾਜੇਵਾਲ, ਉਗਰਾਹਾਂ, ਡਾਕਟਰ ਦਰਸ਼ਨਪਾਲ। ਪਰ ਸਭ ਤੋਂ ਜ਼ਿਆਦਾ ਜੋ ਡਾਟੇ ਤੇ ਜਿਹਦਾ ਜਵਾਬ ਨਹੀਂ ਸੀ ਹੁੰਦਾ ਮੰਤਰੀਆਂ ਕੋਲੇ, ਉਹ ਸਿਰਫ ਤੇ ਸਿਰਫ ਬਲਵੀਰ ਸਿੰਘ ਰਾਜੇਵਾਲ ਨੇ, ਜਿਨ੍ਹਾਂ ਦਾ ਬਹੁਤ ਸਟੱਡੀ ਹੈ। ਸਭ ਤੋਂ ਪਹਿਲਾਂ ਉਹ ਲੈ ਕੇ ਆਏ ਸੀ। ਉਹਨਾਂ ਨੇ ਇੱਥੇ ਸਰਬ ਪਾਰਟੀ ਮੀਟਿੰਗ ਸੱਦੀ, ਜਿਹੜਾ ਸੱਦਣਾ ਸਰਕਾਰ ਦਾ ਕੰਮ ਹੁੰਦਾ ਹੈ ਕਿ ਭਾਈ ਆਹ ਕਾਨੂੰਨ ਲੈ ਕੇ ਆ ਰਹੇ ਨੇ ਤੁਹਾਡੇ ਤੇ ਥੋਪਣ ਵਾਸਤੇ, ਬਚ ਜੋ। ਸੋ ਤੁਸੀਂ ਕਹਿ ਸਕਦੇ ਹੋ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਉਹ ਕਾਫੀ ਵੱਡੇ ਪੱਧਰ ਦੇ ਉੱਤੇ ਗੱਲ ਕਰ ਰਹੇ ਆ ਤੇ ਕਿਸਾਨਾਂ ਨੂੰ ਵੀ ਚਾਹੀਦਾ ਹੈ ਕਿ ਇੱਕ ਸਾਂਝੀ ਕਮੇਟੀ ਬਣਾ ਲਓ। ਜੇ ਮੰਨ ਲਓ 32 ਇਹ ਨੇ, 10-15 ਉਹ ਨੇ, 2 ਉਹਨਾਂ ਚੋਂ ਲੈ ਲਓ, 3 ਇਹਨਾਂ ਚੋਂ ਲੈ ਲਓ, 5 ਮੈਂਬਰਾਂ ਦੀ ਕਮੇਟੀ ਬਣਾ ਲਓ ਤੇ ਗੱਲ ਕਰ ਲਓ। ਬਾਅਦ ਦੇ ਵਿੱਚ ਤੁਸੀਂ ਆਪਣੀ ਜਥੇਬੰਦੀਆਂ 'ਚ ਰੱਖ ਲਿਓ ਕਿ ਭਾਈ ਉਹਨਾਂ ਵੱਲੋਂ ਆਹ ਸੱਦਾ ਹੈ। ਤੁਹਾਡੀਆਂ ਕਿੰਨੀਆਂ ਮੀਟਿੰਗਾਂ ਹੋਈਆਂ ਜਦੋਂ ਦਿੱਲੀ 'ਚ ਬੈਠੇ ਸੀ? ਤੇ ਇਹਨਾਂ ਦੀਆਂ ਵੀ ਤਾਂ Piyush Goyal ਹੋਰਾਂ ਨੇ 4-5 ਮੀਟਿੰਗਾਂ ਤਾਂ ਕੀਤੀਆਂ ਹੀ ਨੇ। ਜਦੋਂ ਭਗਵੰਤ ਮਾਨ ਕਹਿੰਦੇ ਸੀ ਮੁੱਖ ਮੰਤਰੀ ਦੂਜਿਆਂ ਨੂੰ, ਮੈਂ ਤਾਂ ਇਹਨਾਂ ਦੀਆਂ ਰਾਤ ਦੇ 2-2 ਵਜੇ ਤੱਕ ਮੀਟਿੰਗਾਂ ਕਰਾਉਣਾ, ਤੁਸੀਂ ਕੀ ਕਰਦੇ ਹੋ? ਚਲੋ ਮੌਕਾ ਦੇਖਣ ਵਾਲੀ ਗੱਲ ਹੈ, ਪਰ ਅਸੀਂ ਇਹ ਕਹਿੰਦੇ ਹਾਂ ਕਿ ਵਧੀਆ ਮਾਹੌਲ ਦੇ ਵਿੱਚ ਜੇ Piyush Goyal ਹੁਣ ਕਹਿੰਦੇ ਨੇ ਕਿ ਅਸੀਂ ਗੱਲਬਾਤ ਕਰਨ ਨੂੰ ਤਿਆਰ ਹਾਂ, ਪਰ ਉਹ ਇਹ ਵੀ ਕਹਿੰਦੇ ਅਸੀਂ ਤਾਂ ਆਏ ਹਾਂ ਗੱਲਬਾਤ ਕਰਨ ਵਾਸਤੇ। ਜਿਹੜਾ ਅਸਲ ਕੰਮ ਹੈ ਇਹ ਅੱਡ ਪਾਟੋ ਧੜ ਹੋ ਗਏ, ਪਾਟੋ ਧੜ ਹੋਣ ਕਰਕੇ ਤੇ ਪਾਟਿਆ ਟੱਬਰ ਕਦੇ ਘੋੜੀ ਨਹੀਂ ਚੜਦਾ ਹੁੰਦਾ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿੰਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।